सभी बच्चों से रिक्वेस्ट है, वो भी खड़े हो।
Thank you. ਸਾਡੇ ਮਿਊਨਿਸਪਲ ਕੌਂਸਲ ਦੇ ਮੋਹਤਬਰ ਸੱਜਣ, ਸਾਡੇ ਸਤਿਕਾਰਯੋਗ ਘੁਟਾਲ ਸਾਹਿਬ, ਸਾਰੇ ਨੂੰ, ਜੇ ਆਪਾਂ ਵੇਦਾਂ ਦੀ ਗੱਲ ਕਰੀਏ, ਜੇ ਕੁਰਾਨ ਦੀ ਸ਼ਰੀਫ ਜੀ ਦੀ ਗੱਲ ਕਰੀਏ, ਜੇ ਅਸੀਂ ਹੋਲੀ ਬਾਈਬਲ ਦੀ ਗੱਲ ਕਰੀਏ, ਤੇ ਜਿਹੜੇ ਅਸੀਂ ਸਿੱਖ ਹਾਂ, ਸਾਡਾ ਤਾਂ ਸੀਸ ਹੀ ਨਮਸਕਾਰ ਸਾਡੇ ਜਿਉਂਦੇ ਗੁਰੂ, ਗੁਰੂ ਗ੍ਰੰਥ ਸਾਹਿਬ ਨੂੰ ਝੁਕਦਾ ਹੈਗਾ। ਇਹ ਇੱਕ ਮੁੱਢਲੀ ਲਿਖਣ ਪੜ੍ਹਨ ਦੀ ਸਾਨੂੰ ਸਾਡੇ ਰੱਬਾਂ ਵੱਲੋਂ ਵੀ ਇੱਕ ਹੁਕਮ ਹੋਇਆ ਹੈਗਾ। ਜਿਹੜੀ ਤੁਸੀਂ ਪੜ੍ਹਾਈ ਲੈ ਕੇ ਅੱਜ ਉਰੇ ਯਤਨ ਕਰ ਰਹੇ ਹੋ, ਇਹਨਾਂ ਨੇ ਤੁਹਾਡੀਆਂ ਜ਼ੰਜੀਰਾਂ ਤੋੜਨੀਆਂ। ਅੱਜ ਪੜ੍ਹਾਈ ਲਿਖਾਈ ਦੇ ਮਾਧਿਅਮ ਰਾਹੀਂ ਨੌਕਰੀਆਂ ਮਿਲਦੀਆਂ ਹੈਗੀਆਂ। ਪੜ੍ਹਾਈ ਲਿਖਾਈ ਦੇ ਉੱਤੇ ਤੁਹਾਨੂੰ ਵੱਡੀਆਂ ਵੱਡੀਆਂ ਨੌਕਰੀਆਂ ਤੇ ਹੋਰ ਅਹੁਦੇ ਵੀ ਮਿਲਦੇ ਹੈਗੇ ਆ। ਇਹ ਸਾਰਾ ਜਿਹੜਾ ਆਹ ਮੁੱਢਲਾ ਕੰਮ ਆਪਾਂ ਕਰ ਰਹੇ ਹਾਂ, ਸਕੂਲਾਂ 'ਚ ਜਾ ਰਹੇ ਹਾਂ, ਇਹ ਸਾਨੂੰ ਉਸ ਦਿਸ਼ਾ ਤਾਈਂ ਪਹੁੰਚਾਉਂਦਾ ਹੈਗਾ ਜਿੱਥੇ ਹਰੇਕ ਮਾਪੇ ਆਪਣੇ ਬੱਚੇ ਦੀ ਆਸ ਰੱਖਦੇ ਆ ਕਿ ਸਾਡਾ ਬੱਚਾ ਕੁਛ ਬਣੇ। ਸੋ ਅੱਜ ਨਿਊ ਟਾਊਨ ਸਕੂਲ, ਜਿਹਦੇ ਵਿੱਚ ਓਵੈਸੀ ਸਾਹਿਬ ਨੇ ਬਹੁਤ ਯੋਗਦਾਨ ਪਾਇਆ ਹੈਗਾ ਤੇ ਸਾਡੇ ਸਤਿਕਾਰਯੋਗ ਹਰਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ ਨੇ ਇਸ ਦਿਸ਼ਾ 'ਚ ਤੋਰਿਆ ਹੈਗਾ, ਜਿਹਦੇ ਵਿੱਚ ਪੜ੍ਹਾਈ ਨੂੰ ਇੱਕ ਸੇਵਾ ਮੰਨ ਕੇ ਇਹਨਾਂ ਨੇ ਕੰਮ ਕੀਤਾ ਹੈ। ਇਹ ਬਹੁਤ ਸ਼ਲਾਘਾਯੋਗ ਉਦਮ ਹੈ ਔਰ ਇਹਦੇ ਨਾਲ ਸਾਡਾ ਭਵਿੱਖ ਖੜ੍ਹਾ ਹੋ ਰਿਹਾ ਹੈਗਾ। ਜਿੱਥੇ ਆਪਾਂ ਨੂੰ ਆਪਣੀ ਮਾਂ ਬੋਲੀ ਦੀ ਗੱਲ ਕਰਨੀ ਚਾਹੀਦੀ ਹੈ, ਇਹ ਮਾਂ ਬੋਲੀ ਜਿਹੜੀ ਪੰਜਾਬੀ ਹੈ ਸਾਡੀ, ਇਹਦੇ ਵਿੱਚ ਸਭ ਤੋਂ ਪੁਰਾਤਨ ਲੇਖ ਚਾਹੇ ਗੁਰੂ ਗ੍ਰੰਥ ਸਾਹਿਬ ਤੇ ਵੀ ਹੋਣ, ਉਹ ਸ਼ੇਖ ਜੀ ਦੇ ਹੈਗੇ ਆ ਦਰਜ। ਉਹਨਾਂ ਨੇ 12ਵੀਂ ਸਦੀ ਦੇ ਵਿੱਚ ਪੰਜਾਬੀ ਦੇ ਮਾਧਿਅਮ ਰਾਹੀਂ ਮਾਨਸ ਕੀ ਜਾਤ ਸਭੈ ਏਕ ਪਛਾਨਬੋ ਦੇ ਆਦੇਸ਼ ਰਾਹੀਂ ਸਧਾਰਨ ਪੰਜਾਬੀ ਦੇ ਵਿੱਚ ਸੰਗਤ ਨੂੰ ਰੱਬ ਨਾਲ ਜੋੜਿਆ ਸੀਗਾ।
ਔਰ ਉਹੀ ਪੰਜਾਬੀ ਮਾਂ ਬੋਲੀ ਅੱਜ ਇੱਕ ਬਹੁਤ ਵੱਡਾ ਸਾਡੇ ਲਈ ਕੰਮ ਕਰ ਸਕਦੀ ਹੈ। ਜਿੱਥੇ ਲੜਾਈ ਤੇ ਵਿਤਕਰਾ ਹੁੰਦਾ ਹੈਗਾ, ਜਿੱਥੇ ਲਹਿੰਦੇ ਤੇ ਚੜ੍ਹਦਾ ਪੰਜਾਬ ਹੈਗਾ, ਉਹਦੇ ਵਿੱਚ ਹਮੇਸ਼ਾ ਮਾਹੌਲ ਵਿਗੜਦਾ ਹੈਗਾ। ਜੇ ਆਪਾਂ ਸਾਂਝੀ ਆਪਣੀ ਮਾਂ ਦੀ ਗੱਲ ਮੰਨੀਏ ਤਾਂ ਅਸੀਂ ਇਹ ਭਰਾਵਾਂ ਦੀ ਲੜਾਈ 'ਚ ਨਾ ਪਈਏ। ਜੇ ਅਸੀਂ ਇਹ ਮਾਂ ਬੋਲੀ ਦੇ ਆਧਾਰ ਤੇ ਆਪਣੇ ਪੰਜਾਬਾਂ ਦੇ ਵਿੱਚ ਖੁੱਲ੍ਹ ਕੇ ਵਿਚਰੀਏ, ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ, ਜਿਹੜੇ ਮੰਦਿਰ ਉੱਥੇ ਛੱਡੇ ਹੋਏ ਹੈ, ਜਿਹੜੇ ਇੱਥੇ ਉਹਨਾਂ ਨੇ ਆਪਣੇ ਮਸਜਿਦ ਛੱਡੇ ਹੋਏ ਹੈ, ਔਰ ਜਿਹੜਾ ਸਾਡਾ ਪਾਣੀ ਦਾ ਵੀ ਸਾਂਝ ਹੈ, ਪੰਜ ਆਬ ਸਾਡੇ ਤਕਰੀਬਨ ਇੰਡਸ ਨਦੀ ਰਾਹੀਂ ਵਹਿੰਦੇ ਹੈ, ਇਹ ਜੇ ਆਪਸ ਦੇ ਵਿੱਚ ਤਾਲਮੇਲ ਰੱਖਣ ਤਾਂ 70% ਜਿਹੜਾ ਵਪਾਰ ਸੀਗਾ ਉਹ ਚੜ੍ਹਦੇ ਤੇ ਲਹਿੰਦੇ ਪੰਜਾਬ ਤੇ ਸੀ ਤੇ ਭਾਰਤ ਦੀ GDP, ਪੂਰੇ ਦੇਸ਼ ਦੀ GDP 1% ਇੱਥੇ ਵਧ ਸਕਦੀ ਹੈਗੀ ਹੈ। 1% ਵਧਣ ਨਾਲ ਗਰੀਬੀ ਇੰਨੀ ਉੱਠ ਸਕਦੀ ਹੈਗੀ ਹੈ ਕਿ ਖੁਸ਼ਹਾਲਤਾ ਸਾਡੇ ਪੰਜਾਬ 'ਚ, ਜਿੱਥੋਂ ਲੋਕ ਬੇਰੋਜ਼ਗਾਰ ਹੋ ਕੇ ਉਰਿਓਂ ਨਿਕਲ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਕੰਮ ਕਰਨ ਦੀ ਥਾਂ ਲੱਭਦੇ ਹੈ, ਉਹ ਇੱਥੇ ਖੁਸ਼ਹਾਲਤਾ ਆ ਸਕਦੀ ਹੈ। ਦੂਜੀ ਗੱਲ, ਅੱਜ ਸਾਡੇ ਇਲਾਕੇ 'ਚ ਤੁਸੀਂ ਦੇਖਿਆ ਜਿਹੜੇ ਹੈਵੀ ਮੈਟਲ ਹੈ, ਯੂਰੇਨੀਅਮ ਤੇ ਹੋਰ ਤਰ੍ਹਾਂ ਦੇ ਜਿਹੜੇ ਮੈਟਲ ਹੈ ਧਰਤੀ 'ਚ, ਇਹ ਸਾਡੇ ਸਰੀਰ 'ਚ ਕੈਂਸਰ ਪਾਉਂਦੇ ਹੈਗੇ ਆ। ਪਰ ਦੂਜਾ ਜਿਹੜਾ ਹੈਵੀ ਮੈਟਲ ਦਾ, ਯੂਰੇਨੀਅਮ ਦਾ ਰਾਹ ਹੈਗਾ, ਉਹ ਹੈਗਾ ਪਰਮਾਣੂ ਜੰਗ। ਜੇ ਅਸੀਂ ਆਪਣੀ ਮਾਂ ਬੋਲੀ ਦੀ ਸਾਂਝ 'ਚ ਆਪਸ 'ਚ ਲੜਾਈਆਂ ਬੰਦ ਕਰੀਏ, ਆਪਾਂ ਪੀਸ ਤੇ ਸਿਕਿਉਰਿਟੀ ਮੰਨੀਏ, ਤਾਂ ਜਿਹੜਾ ਆਹ ਪਰਮਾਣੂ ਜੰਗ ਦਾ ਮਾਹੌਲ ਵੀ ਬਣਦਾ ਰਹਿੰਦਾ ਹੈ, ਇਹਨੂੰ ਵੀ ਖਤਮ ਕਰੀਏ। ਸੋ ਮੈਂ ਸਮਝਦਾ ਹਾਂ ਕਿ ਇੱਥੇ ਆਪਣੀ ਮਾਂ ਬੋਲੀ ਜੇ ਉੱਭਰੇ ਤਾਂ ਬਹੁਤ ਤਗੜੀ ਗੱਲ ਹੈ। ਦੂਜੀ ਗੱਲ, ਜਿਹੜੀ ਆਪਾਂ ਅੰਗਰੇਜ਼ੀ ਬੋਲਦੇ ਹਾਂ, English is a necessary part of world trade and English is a way to improve our life because it is the de facto language used in international mediums. Almost all work is conducted in the United Nations, in all multi-country forum, it is done in English. So I would say that our party, Shiromani Akali Dal Amritsar, has been advocating for teaching English in schools from 1989 onwards. It is so important that our children learn English, are able to communicate in English, and also be able to work in these environments where English is used. So I'm very proud that this school is today offering both English medium as well as teaching our mother language, Punjabi, to our children. This is the way of the future and we must embrace it.
Science and math are also very, very necessary and important. We in the Shiromani Akali Dal Amritsar have decided that if we were to fight the SGPC, then we will make it a point that in every Guru Ghar, especially where poor communities live, ਉਹ ਹਰੇਕ ਗੁਰੂ ਘਰ ਦੇ ਵਿੱਚ ਅਸੀਂ ਇੱਕ ਬੀਐਡ ਟੀਚਰ ਉਸ ਸੰਗਤ ਦੇ ਨਾਲ ਸਹਿਮਤ ਹੋ ਕੇ ਉੱਥੇ ਦੁਪਹਿਰਾਂ ਨੂੰ, ਸ਼ਾਮਾਂ ਨੂੰ ਰੱਖਾਂਗੇ। ਕਿਉਂ? ਕਿਉਂਕਿ ਜਿਹੜੇ ਅਮੀਰਾਂ ਦੇ ਬੱਚੇ ਐ, ਉਹ ਤਾਂ ਸਕੂਲ ਤੋਂ ਵਾਪਸ ਆ ਕੇ ਟਿਊਸ਼ਨਾਂ ਲਾ ਲੈਂਦੇ ਹੈਗੇ ਐ, ਔਰ ਇਹ ਚਾਹੇ ਜਿੰਨਾ ਵੀ ਵੱਡਾ ਸਕੂਲ ਹੁੰਦਾ ਹੈ, ਟਿਊਸ਼ਨਾਂ ਸਾਰੇ ਕਿਤੇ ਚੱਲਦੀਆਂ ਹੀ ਚੱਲਦੀਆਂ। ਪਰ ਸਾਡੀ ਸੋਚ ਹੈ ਕਿ ਜਿਹਦੇ ਮਾਪੇ ਮਨਰੇਗਾ 'ਚ ਕੰਮ ਕਰ ਰਹੇ ਹੈ, ਉਹਨਾਂ ਦੇ ਬੱਚੇ ਜਦ ਘਰ ਆਉਂਦੇ ਆ, ਉੱਥੇ ਗੁਰੂ ਦਾ ਲੰਗਰ, ਪ੍ਰੋਟੀਨ, ਵਿਟਾਮਿਨਸ, ਮਿਨਰਲਸ, ਕੰਪਲੀਟ ਆਹਾਰ ਸਾਡੇ ਬੱਚੇ ਨੂੰ ਦਿੱਤੀ ਜਾਵੇ ਔਰ ਇੱਕ ਉੱਥੇ ਮੈਡਮ ਹੋਵੇ ਜਿਹੜੀ ਗੁਰਮਤਿ, ਗੁਰ ਇਤਿਹਾਸ, ਸਾਡਾ ਮੈਥ ਤੇ ਸਾਇੰਸ, ਗਣਿਤ ਤੇ ਹੋਰ ਸਾਇੰਸ ਉੱਥੇ ਪੜ੍ਹਾਏ, ਤਾਂ ਕਿ ਬੱਚੇ ਆਪਣੀ ਜ਼ਿੰਦਗੀ 'ਚ ਇਹਦੀ ਸੇਧ ਲੈ ਕੇ, ਸਕੂਲ ਇੱਕ ਵੱਡਾ ਸਾਡਾ ਮਾਧਿਅਮ ਹੈ, ਪਰ ਇਹ ਇੱਥੇ ਖਤਮ ਨਹੀਂ ਹੁੰਦਾ। ਬਾਕੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਈ ਮਾਪਿਆਂ ਨੂੰ ਖੁਦ ਉਸ ਪੱਧਰ ਦੀ ਨਾ ਅੰਗਰੇਜ਼ੀ ਆਉਂਦੀ ਹੈ, ਨਾ ਸਾਇੰਸ ਆਉਂਦੀ ਹੈ, ਨਾ ਮੈਥ ਆਉਂਦੀ ਹੈ। ਉਹਨਾਂ ਦੇ ਬੱਚਿਆਂ ਵਾਸਤੇ ਵੀ ਇਹ ਸਹੂਲਤ ਬਣਾਉਣ ਦਾ ਸਾਡਾ ਸੋਚ ਹੈਗੀ ਹੈ ਕਿ ਜੇ ਐਸਜੀਪੀਸੀ 'ਚ ਅਸੀਂ ਆਏ ਤਾਂ ਅਸੀਂ ਹਰੇਕ ਗੁਰੂ ਘਰ ਨਾਲ ਯਤਨ ਕਰਾਂਗੇ ਇੱਕ ਨਾ ਇੱਕ ਟੀਚਰ ਜੋੜਨ ਦੀ, ਜਿਹੜੀ ਉੱਥੇ ਬੱਚਿਆਂ ਨੂੰ ਸਾਰਾ ਕੁਝ ਸਿਖਾ ਸਕੇ। ਸੋ ਸਾਧ ਸੰਗਤ ਜੀ, ਇਹ ਇੱਕ ਬਹੁਤ ਵੱਡਾ ਕੰਮ ਸਾਡਾ ਹੋ ਰਿਹਾ, ਜਿਹੜੇ ਬੱਚਿਆਂ ਦੀ ਟ੍ਰੇਨਿੰਗ ਹੋ ਰਹੀ ਹੈ, ਉਹਨਾਂ ਦੇ ਸਰੀਰ ਦੀ ਪਰਵਰਿਸ਼ ਹੋ ਰਹੀ ਹੈ, ਉਹਨਾਂ ਨੂੰ ਖੇਡਾਂ ਸਿਖਾਈਆਂ ਜਾ ਰਹੀਆਂ, ਉਹਨਾਂ ਨੂੰ ਜਿਊਣਾ ਸਿਖਾਇਆ ਜਾ ਰਿਹਾ ਹੈਗਾ, ਉਹਨੂੰ ਸਾਰੇ ਉਰੇ ਜੋ ਰਹਿਣ ਬਹਿਣ ਦੇ ਰੀਤ ਰਿਵਾਜ ਹੈ, ਉਹ ਵੀ ਸਿਖਾਏ ਜਾ ਰਹੇ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਪ੍ਰਿੰਸੀਪਲ ਸਾਹਿਬ ਨੂੰ, ਸਰ ਹਰਵਿੰਦਰ ਸਿੰਘ ਜੀ ਔਰ ਸਰ ਗੁਰਵਿੰਦਰ ਸਿੰਘ ਜੀ, ਤੇ ਬਹੁਤ ਧੰਨਵਾਦੀ ਹਾਂ ਗਿਆਨੀ ਰੰਜਨ ਸਿੰਘ ਜੀ ਘੁਟਾਲ ਦਾ, ਜਿਨ੍ਹਾਂ ਨੇ ਮੁੱਢ ਤੋਂ ਵਿੱਦਿਆ ਵੱਲ ਬਹੁਤ ਤਗੜਾ ਧਿਆਨ ਰੱਖਿਆ ਹੈਗਾ। ਲੱਖ ਲੱਖ ਵਧਾਈ ਉਹ ਮਾਪਿਆਂ ਨੂੰ, ਉਹ ਬੱਚਿਆਂ ਨੂੰ ਤੇ ਖਾਸ ਕਰਕੇ ਬੱਚਿਆਂ ਨੂੰ, ਜਿਨ੍ਹਾਂ ਦੇ ਮੋਢਿਆਂ ਤੇ ਕੱਲ੍ਹ ਅਸੀਂ ਆਪਦਾ ਬੁਢਾਪਾ ਬਤੀਤ ਕਰਨਾ ਹੈ। ਉਹਨਾਂ ਨੂੰ ਮਹਾਰਾਜ ਮਿਹਰ ਭਰਿਆ ਹੱਥ ਰੱਖੇ ਔਰ ਦਿਨ ਦੁਗਣਾ ਰਾਤ ਚੌਗੁਣਾ ਉਹਨਾਂ ਨੂੰ ਵਧਣ ਦੀ ਕਿਰਪਾਲਤਾ ਕਰਨ ਗੁਰੂ ਮਹਾਰਾਜ। ਇਹ ਬੇਨਤੀਆਂ ਕਰਦਾ ਮੈਂ ਤੁਹਾਡਾ ਧੰਨਵਾਦੀ ਹਾਂ, ਕੰਗ੍ਰੈਚੁਲੇਟ you ਕਰਦਾ ਹੈਗਾ ਔਰ ਆਸ ਰੱਖਦਾ ਕਿ ਇਸੇ ਤਰ੍ਹਾਂ ਆਪਾਂ ਆਏ ਸਾਲ ਮਿਲਾਂਗੇ ਤੇ ਆਪਣਾ ਸਮਾਜ ਵਧੇ। ਵਾਹਿਗੁਰੂ ਜੀ ਕਾ
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਸਾਡੇ ਟਾਊਨ ਸਕੂਲ ਦਾ ਸਾਲਾਨਾ ਫੰਕਸ਼ਨ ਹੋ ਰਿਹਾ ਹੈ, ਜਿਹਦੇ ਵਿੱਚ ਆਉਣਾ ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਪਰ ਉਹਨਾਂ ਦੇ ਪੁੱਤਰ ਸਰਦਾਰ ਇਮਾਨ ਸਿੰਘ ਜੀ ਮਾਨ ਆਏ ਨੇ।
ਜਿਨ੍ਹਾਂ ਨੇ ਬਹੁਤ ਕੀਮਤੀ ਗੱਲਾਂ ਸਾਨੂੰ ਦੱਸੀਆਂ ਨੇ। ਬਹੁਤ ਵਧੀਆ, ਬਹੁਤ ਵਧੀਆ ਪ੍ਰੋਗਰਾਮ ਦਿੱਤੇ ਨੇ ਔਰ ਦੋਵੇਂ ਭਾਸ਼ਾ 'ਚ ਦਿੱਤੇ ਨੇ, ਪੰਜਾਬੀ 'ਚ ਵੀ ਦਿੱਤੇ ਨੇ ਤੇ ਅੰਗਰੇਜ਼ੀ 'ਚ ਵੀ ਦਿੱਤੇ ਨੇ। ਮੈਂ ਤਾਂ ਸਿਰਫ ਇਹਨਾਂ ਦਾ ਧੰਨਵਾਦ ਕਰਨ ਲਈ ਖੜ੍ਹਾ ਹੋਇਆ। ਬਹੁਤ ਵੱਡੀ ਕਿਰਪਾ ਇੱਥੇ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼ਮਾਨ ਨੇੜੇ ਨੇ। ਇਹ ਬੱਚੇ ਸਵੇਰੇ ਜਦੋਂ ਸਾਰੇ ਲਾਈਨ ਬੰਨ੍ਹ ਕੇ ਮੱਥਾ ਟੇਕਣ ਜਾਂਦੇ ਨੇ ਤਾਂ ਉੱਥੋਂ ਇਹਨਾਂ ਨੂੰ ਬਹੁਤ ਵੱਡਾ ਵਰਦਾਨ ਮਿਲਦਾ ਹੈ, ਬਹੁਤ ਵੱਡੀ ਸਿੱਖਿਆ ਮਿਲਦੀ ਹੈ ਔਰ ਬਹੁਤ ਹੀ ਵਧੀਆ ਕੰਮ ਕਰ ਰਹੇ ਹੈ ਸਰਦਾਰ ਗੁਰਵਿੰਦਰ ਸਿੰਘ ਜੀ, ਜਿਹੜੇ ਮੁੱਖ ਪ੍ਰਬੰਧਕ ਨੇ ਇਸ ਸਕੂਲ ਦੇ। ਔਰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਸਾਰੇ ਬੱਚੇ ਦੇ ਮਾਂ-ਬਾਪ ਔਰ ਸਾਰੇ ਸਟੂਡੈਂਟ, ਸਾਰੇ ਟੀਚਰ ਸਾਹਿਬਾਨ, ਇਹਨਾਂ ਦਾ ਤਾਲਮੇਲ ਸਾਲਾਨਾ ਹੋਣਾ ਬਹੁਤ ਜ਼ਰੂਰੀ ਹੈ। ਇਹ ਤੇ ਛੇਵੇਂ ਮਹੀਨੇ ਵੀ ਹੋਣਾ ਚਾਹੀਦਾ, ਜਿਹਦੇ ਵਿੱਚ ਇਕੱਲੇ ਸਕੂਲ ਦੀਆਂ ਗੱਲਾਂ ਸਾਰੇ ਟੀਚਰਾਂ ਦੀਆਂ, ਬੱਚਿਆਂ ਦੀਆਂ ਔਰ ਸਾਰੇ ਅਧਿਆਪਕਾਂ ਦੀਆਂ ਆਪਸ ਦੇ ਵਿੱਚ ਹੋਣ, ਜਿਹੜੀਆਂ ਕਮੀਆਂ ਨੇ ਉਹ ਦੂਰ ਕੀਤੀਆਂ ਜਾਣ, ਸੋ ਸਾਰਾ ਪਤਾ ਲੱਗ ਸਕਦਾ ਹੈ। ਸੋ ਬਹੁਤ ਬੜੀ ਵਧਾਈ ਦਿੰਦਾ ਮੈਂ ਗੁਰਵਿੰਦਰ ਸਿੰਘ ਨੂੰ ਕਿ ਇਹ ਸਕੂਲ ਜਿਹੜਾ ਹੈਗਾ, ਇਹ ਤਕਰੀਬਨ 2 ਕੁ ਸਾਲ ਹੀ ਹੋਏ ਨੇ ਔਰ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਬਹੁਤ ਤਰੱਕੀ ਕਰੇਗਾ। ਬਹੁਤ ਵਧੀਆ ਸੁਝਾਅ ਦਿੱਤਾ ਹੈ ਸਰਦਾਰ ਇਮਾਨ ਸਿੰਘ ਮਾਨ ਨੇ ਕਿ ਸਕੂਲਾਂ ਦੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੇ ਕੋਈ ਅਧਿਆਪਕ ਹੋਣ ਇਸ ਤਰ੍ਹਾਂ, ਜਿੱਥੋਂ ਕਿ ਹਰ ਬੱਚਾ ਕੋਈ ਗੱਲ ਸਿੱਖ ਸਕਦਾ ਹੈ, ਕਿਉਂਕਿ ਅਨਪੜ੍ਹਤਾ ਹੈ। ਸਾਡੇ ਤਾਂ ਬਹੁਤੇ ਪ੍ਰਬੰਧਕ ਗੁਰਦੁਆਰਾ ਸਾਹਿਬ ਦੇ ਵੀ ਅਨਪੜ੍ਹ ਨੇ, ਉਹਨਾਂ ਨੂੰ ਆਪ ਹੀ ਨਹੀਂ ਪਤਾ ਵਿਚਾਰਿਆਂ ਨੂੰ ਵੀ ਅਸੀਂ ਇੱਥੋਂ ਦੇ ਕੰਮ ਕਿਵੇਂ ਚਲਾਉਣੇ ਨੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਂ ਤੇ ਸਾਰੇ ਸਰਦਾਰ ਗੁਰਵਿੰਦਰ ਸਿੰਘ ਤੇ ਹੋਰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਕਿ ਇੱਥੇ ਇਹ ਜਿਹੜਾ ਪ੍ਰੋਗਰਾਮ ਬਣਾਇਆ ਬਹੁਤ ਚੰਗਾ ਹੈ। ਅੱਜ ਆਉਣਾ ਸੀ ਮੇਰੇ ਬੇਟੇ ਗੁਰਵਿੰਦਰ ਸਿੰਘ ਨੇ ਵੀ, ਪਰ ਉਹਨੇ ਮੈਨੂੰ ਸੁਨੇਹਾ ਭੇਜਿਆ ਹੈ ਕਿ ਮੇਰੇ ਵੱਲੋਂ ਕਹਿ ਦਿਓ ਵੀ ਮੈਂ 5100 ਰੁਪਈਆ ਆਪਣੇ ਕੋਲੋਂ ਇਸ ਸਕੂਲ ਦੀ ਸਹਾਇਤਾ ਲਈ ਭੇਜਾਂਗਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਆਏ ਹੋ, ਮੈਂ ਦਿਲ ਦੀਆਂ ਡੂੰਘਾਈਆਂ ਧੰਨਵਾਦ ਕਰਦਾ। ਖਾਸ ਤੌਰ ਤੇ ਸਰਦਾਰ ਇਮਾਨ ਸਿੰਘ ਜੀ ਮਾਨ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਖੇਚਲ ਕੀਤੀ, ਕਾਫੀ ਸਮੇਂ ਤੋਂ ਆਏ ਹੈ, ਇਹਨਾਂ ਨੂੰ ਹੋਰ ਸਮਾਂ ਰੱਖਦੇ, ਪਰ ਹੁਣ ਇਹਨਾਂ ਨੇ ਬਹੁਤ ਦੂਰ ਜਾਣਾ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ।
ਅੱਜ ਇਹਨਾਂ ਮੁਕਾਮ ਤੇ ਹੈ, ਇੱਥੇ ਤੱਕ ਪਹੁੰਚੇ ਹੈ, ਵਾਹਿਗੁਰੂ ਦੀ ਕਿਰਪਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਸਿੱਖਿਆ ਕਮੇਟੀ ਮੈਂਬਰ, ਪਲਾਨ ਬੋਰਡ ਮੈਂਬਰ, ਸਰਪੰਚੀ, ਇਹ ਸਾਰਾ ਗੋਡ ਗਿਫਟਡ ਗੱਲਾਂ ਨੇ, ਇੱਕ ਕਲਾ। ਜਦੋਂ ਵੀ ਕੋਈ ਬੰਦਾ ਆਪਣੀ ਕਲਾ ਦਾ ਬਹੁਤ ਅੱਛਾ ਮੁਜ਼ਾਹਰਾ ਕਰਦਾ ਤਾਂ ਚਾਰ ਲੋਕ ਸਾਹਮਣੇ ਬੈਠੇ ਉਹ ਤੋਂ ਪ੍ਰਭਾਵਿਤ ਹੁੰਦੇ ਆ, ਉਹਦੀ ਦਿੱਖ ਤੋਂ ਪ੍ਰਭਾਵਿਤ ਹੁੰਦੇ ਆ, ਉਹਦੀ ਸੋਚ ਤੋਂ ਪ੍ਰਭਾਵਿਤ ਹੁੰਦੇ ਆ। ਜਿਨ੍ਹਾਂ ਦੀ ਸੋਚ ਅੱਛੀ ਆ, ਜਿਵੇਂ ਗੁਰੂ ਗ੍ਰੰਥ ਸਾਹਿਬ ਕਹਿੰਦੇ, "ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗਣ ਚੱਲੀਐ।"
ਜਦੋਂ ਮਹਿਕ ਬੱਚੇ ਆਉਂਦੇ ਆ ਸਾਹਮਣੇ, ਇੱਕ ਫੁੱਲਾਂ ਜਿਹੀ, ਫਿਰ ਗੁਲਾਬ ਦੇ ਫੁੱਲਾਂ ਜਿਹੀ ਮਹਿਕ ਆਉਂਦੀ ਹੈ। ਜਦੋਂ ਆਪਾਂ ਉਹਨਾਂ ਨੂੰ ਤੱਕਦੇ ਆ, ਉਹਨਾਂ ਦੀ ਕਲਾ ਨੂੰ ਤੱਕਦੇ ਆ, ਫਿਰ ਆਪਾਂ ਬਹੁਤ ਪ੍ਰਭਾਵਿਤ ਹੁੰਦੇ ਆ। ਫਿਰ ਆਪਾਂ ਪੁੱਛ ਵੀ ਲੈਂਦੇ ਆ ਕਿ ਬੱਚੇ ਦਾ ਨਾਮ ਕੀ ਹੈ ਤੇ ਬੱਚੇ ਦੇ ਪੇਰੈਂਟਸ ਦਾ, ਮਾਤਾ ਪਿਤਾ ਦਾ ਨਾਮ ਕੀ ਹੈ ਤੇ ਬੱਚੇ ਦਾ ਪਿੰਡ ਕਿਹੜਾ। ਪੁੱਛਾਂਗੇ ਉਦੋਂ ਜਦੋਂ ਬੱਚੇ ਤੇ ਸਾਡੀ ਵੀ ਮਿਹਨਤ ਪੂਰੀ ਹੋਊਗੀ ਤੇ ਸਕੂਲ ਸਟਾਫ ਦੀ ਵੀ ਮਿਹਨਤ ਹੈ ਜਿਹੜੀ ਜਦੋਂ ਪੂਰੀ ਹੁੰਦੀ ਹੈ, ਫਿਰ ਉਹ ਬੱਚਾ ਖੇਡਾਂ 'ਚ ਜਾਵੇ, ਭਾਵੇਂ ਕਿਸੇ ਵੀ ਖੇਤਰ ਚਲਾ ਜਾਵੇ, ਉੱਥੇ ਉਹ ਬੱਚਾ ਨਿਮਾਣਾ ਖੱਟ ਕੇ ਆਉਂਦਾ। ਸੋ ਮੈਂ ਬਹੁਤ ਪ੍ਰਭਾਵਿਤ ਹਾਂ ਇਸ ਗੱਲ ਤੋਂ, ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹਾਂ। ਤੇ ਮੈਂ ਬੇਨਤੀ ਕਰਦਾ ਸਾਰੇ ਜਿੰਨੇ ਪੇਰੈਂਟਸ ਤੁਸੀਂ ਬੈਠੇ ਹੋ ਕਿ ਬੱਚਾ ਇੱਕ ਕੱਚਾ ਧਾਗਾ, ਉਹਨੂੰ ਕੁਝ ਨਹੀਂ ਪਤਾ। ਤੇ ਜਿੰਨਾ ਕੰਮਾਂ ਕਾਰਾਂ ਦੇ ਵਿੱਚ ਅਸੀਂ ਬਹੁਤ ਵਿਅਸਤ ਰਹਿੰਦੇ ਹਾਂ, ਪਰ ਆਪਣੇ ਬੱਚਿਆਂ ਤੇ ਜਿੰਨਾ ਵੀ ਧਿਆਨ ਦਿੱਤਾ ਜਾ ਸਕਦਾ, ਜਦੋਂ ਤੱਕ 15-20 ਸਾਲ ਤੱਕ ਦਾ ਨਹੀਂ ਹੁੰਦਾ, 15-20 ਸਾਲ ਤੱਕ ਦੀ ਉਮਰ ਜਿਹੜੀ ਹੁੰਦੀ ਹੈ, ਤੁਹਾਨੂੰ ਪਤਾ ਵੀ ਮਾੜੀ ਸੰਗਤ ਦਾ ਕਈ ਵਾਰੀ ਬੱਚਾ ਸ਼ਿਕਾਰ ਹੋ ਜਾਂਦਾ। ਜੋ ਸਾਨੂੰ ਪਿੰਡਾਂ 'ਚ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਕਿ ਸਾਡਾ ਬੱਚਾ ਡਰੱਗ ਲੈਂਦਾ ਜੀ, ਸਾਡਾ ਬੱਚਾ ਸਮੈਕ ਪੀਂਦਾ ਜੀ। ਪੇਰੈਂਟਸ ਐਂਡ ਟੀਚਰਸ ਜਦੋਂ ਧਿਆਨ ਦਿੰਦੇ ਆ ਬੱਚੇ ਵੱਲ, ਤਾਂ ਉਹ ਕੱਲ੍ਹ ਨੂੰ ਅਫਸਰ ਵੀ ਬਣਦਾ, ਕੱਲ੍ਹ ਨੂੰ ਜਿਵੇਂ ਐਮਸੀ ਸਾਹਿਬਾਨ ਮੂਨਕ ਦੇ ਬੈਠੇ ਆ, ਜਾਂ ਕਈ ਵਾਰ ਡੀਸੀ ਵੀ ਬਣ ਜਾਂਦਾ, ਏਡੀਸੀ ਵੀ ਬਣ ਜਾਂਦਾ। ਇਨਪੋਸੀਬਲ ਇੱਥੇ ਕੁਝ ਨਹੀਂ ਹੁੰਦਾ, ਸਭ ਪੋਸੀਬਲ ਹੈ। ਇੱਕ ਸੋਚਣਾ ਹੈ ਬੰਦੇ ਨੇ ਕਿ ਮੈਂ ਇੱਥੋਂ ਤੱਕ ਪਹੁੰਚਣਾ। ਅਸੀਂ ਪਲਾਨਿੰਗ ਬੋਰਡ ਦੇ ਵਿੱਚ ਜਦੋਂ ਜਾਂਦੇ ਸੀ, ਦਿੱਲੀ ਤੋਂ ਟੀਮ ਆਉਂਦੀ ਸੀ, ਉਹ ਇਹ ਕਹਿੰਦੀ ਸੀ ਸਾਨੂੰ, ਇਹ ਸੋਚੋ ਕਿ ਪਿੰਡ ਨੂੰ ਅਸੀਂ ਚੰਡੀਗੜ੍ਹ ਵਰਗਾ ਬਣਾਉਣਾ, ਤੇ ਫੇਰ ਪਿੰਡ ਬਣੂਗਾ, ਕਿਸੇ ਨਕਸ਼ੇ ਤੇ ਜਾਊਗਾ। ਜੇ ਤੁਸੀਂ ਸੋਚੋਗੇ ਕਿ ਪਿੰਡ 'ਚ ਦੋ ਗਲੀਆਂ ਬਣਾਉਣੀਆਂ, ਦੋ ਨਾਲੀਆਂ ਬਣਾਉਣੀਆਂ, ਕਹਿੰਦੇ ਤੁਹਾਡੇ ਪਿੰਡ ਦਾ ਵਿਕਾਸ ਨਹੀਂ ਹੋ ਸਕਦਾ। ਬੰਦੇ ਦੀ ਸੋਚ ਉੱਚੀ ਹੋਣੀ ਚਾਹੀਦੀ ਆ, ਉਹ ਮੰਜ਼ਿਲ ਪਾਉਣ ਦੀ ਚਾਹਤ ਰੱਖਦਾ ਹੋਵੇ, ਉਹਦੀ ਮਿਹਨਤ ਹੋਵੇ ਤੇ ਉਹਦੀ ਤਪੱਸਿਆ ਹੋਵੇ। ਜਿਵੇਂ ਇੱਕ ਸਾਧ ਕਰਦਾ, ਧੂਣੇ ਤਾਪਦਾ ਤੇ ਉਹਨੂੰ ਪ੍ਰਮਾਤਮਾ ਮਿਲ ਜਾਂਦਾ। ਜਦੋਂ ਵੀ ਕੋਈ ਬੱਚਾ ਜਾਂ ਉਹਦੇ ਮਾਂ-ਬਾਪ ਜਦੋਂ ਮਿਹਨਤ ਕਰਦੇ ਆ, ਬੱਚਾ ਕਿਸੇ ਵੀ ਮੁਕਾਮ ਨੂੰ ਛੂਹ ਲੈਂਦਾ। ਇੱਥੇ ਇਨਪੋਸੀਬਲ ਕੁਝ ਨਹੀਂ ਹੈ, ਸਭ ਪੋਸੀਬਲ ਹੈ। ਗੋਡ ਦਾ ਅਸ਼ੀਰਵਾਦ ਹੋਵੇ, ਮਾਂ-ਬਾਪ ਆਪਣੇ ਬੱਚੇ ਨੂੰ ਹੀਰਾ ਬਣਾਉਣਾ ਚਾਹੁੰਦਾ ਹੋਵੇ, ਸਕੂਲ ਦਾ ਸਟਾਫ, ਸਕੂਲ ਦੀ teacher, incharge plus principal plus management ਇਹ ਚਾਹੁੰਦੇ ਹੋਣ ਕਿ ਸਾਡੇ ਸਕੂਲ ਦਾ, ਸਾਡੇ ਬੱਚੇ ਦਾ ਨਾਂ ਰੋਸ਼ਨ ਹੋਣਾ ਚਾਹੁੰਦਾ ਹੈ। ਜਦੋਂ ਸਾਰਿਆਂ ਗੱਲਾਂ ਦਾ ਸੁਮੇਲ ਹੋ ਜੇ ਤੇ ਬੱਚਾ ਹੀਰਾ ਬਣ ਜਾਂਦਾ। ਅਸੀਂ ਇੱਥੇ ਪਹੁੰਚੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਸਟਾਫ ਦਾ ਕਿ ਸਾਨੂੰ ਵੀ ਤੁਸੀਂ ਇਸ ਖੁਸ਼ੀ ਦੇ ਪਲਾਂ ਦੇ ਵਿੱਚ ਬੁਲਾਇਆ, ਇਨਵਾਈਟ ਕੀਤਾ। ਸੋ ਮੈਂ ਆਪਣੇ ਵੱਲੋਂ ਜਿੱਥੇ ਥੋੜਾ ਚੁਣਪੁਣ ਦਿੱਤਾ, ਉੱਥੇ ਅੱਗੇ ਵੀ ਜਦੋਂ ਵੀ ਕੋਈ ਬੱਚਾ ਅੱਗੇ ਜਾਂਦਾ, ਕਿਸੇ ਗਰੀਬ ਦਾ ਬੱਚਾ, ਮੈਂ ਆਪਣੇ ਵੱਲੋਂ ਅਨਾਉਂਸ ਕਰਦਾ, ਜੇ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕਿਰਪਾ ਤਾਂ ਵਾਹਿਗੁਰੂ ਨੇ ਕਰਨੀ ਹੈ, ਅਸੀਂ ਕੋਈ ਦਾਤੇ ਨਹੀਂ, ਕਿਉਂਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਗੰਤ ਭਰੇ ਭੰਡਾਰ। ਮੰਗਣਾ ਤਾਂ ਉਸ ਪਰਮਾਤਮਾ ਤੋਂ ਚਾਹੀਦਾ ਹੈ, ਪਰ ਅਸੀਂ ਉਹਦੇ ਛੋਟੇ ਜਿਹੇ ਸੇਵਾਦਾਰ ਹੋਣ ਦੇ ਨਾਤੇ ਕਿਤੇ ਵੀ ਜ਼ਿਆਦਾ ਕੋਈ ਪ੍ਰੋਬਲਮ ਹੈ ਤੇ ਸਾਨੂੰ ਵੀ ਮਿਲਿਆ ਜਾ ਸਕਦਾ, ਅਸੀਂ ਹੈਲਪ ਕਰਨ ਵਾਸਤੇ ਤਤਪਰ ਰਹਿੰਦੇ ਹਾਂ। ਸੋ ਬਹੁਤ ਧੰਨਵਾਦ ਕਰਦਾ, ਥੋੜਾ ਸ਼ਡਿਊਲ ਬਿਜੀ ਆ, ਨਹੀਂ ਹੋਰ।
ਆਓ ਸਰ, ਆਓ ਇੱਧਰ। ਠੀਕ ਹੈ ਜੀ।
ਮੇਰਾ ਜਮੀ ਇੱਕ ਯਾਦ ਕਰ ਜਾਂਦਾ।